ਅਮਰੀਕਾ ਦਾ ਸਟੇਟ ਨਿਊ ਮੈਕਸੀਕੋ, ਹਾਈਵੇ 377। ਤੇ ਕਹਿੰਦੇ ਹੁੰਦੇ ਆ, ਆਜੋ ਆਜੋ ਆਜੋ, ਸਾਰਾ ਥਾਂ ਖਾਲੀ ਪਿਆ। ਉਹ ਬੰਦਾ ਕਹਿੰਦਾ ਹੁੰਦਾ ਮੈਂ, ਆਜੋ ਆਜੋ, ਕਹਿੰਦਾ ਕੈਨੇਡਾ ਤੁਸੀਂ ਵਸਾਉਣਾ। ਉਹ ਭਰਾਵੋ ਤੇ ਭੈਣੋ, ਐ ਨਹੀਂ ਹੁੰਦਾ ਹੁੰਦਾ। ਅਮਰੀਕਾ ਨੂੰ ਵੀ ਪਤਾ ਕਿੰਨੇ ਕੁ ਲੋਕ ਅੰਦਰ ਵਾੜਨੇ ਆ ਤੇ ਕਿੰਨੇ ਕੁ ਬਾਹਰ ਕੱਢਣੇ ਆ। ਇਹ ਬਾਹਰ ਕੱਢਣ ਦੀ ਵੀ ਤਿਆਰੀ ਕਰੀ ਬੈਠਾ। ਇਹ ਨਹੀਂ ਪਤਾ ਸਾਡੇ ਵਰਗੇ ਦਾ ਵੀ ਨੰਬਰ ਆ ਜਾਏ ਕਦੇ। ਤੇ ਆਪਾਂ ਤਾਂ ਇਹ ਵੀ ਸੋਚੀ ਬੈਠੇ ਆ, ਜਿੱਦੇ ਅਮਰੀਕਾ ਨੇ ਕਿਹਾ ਨਾ ਆਪਣੇ ਦੇਸ਼ ਜਾਓ, ਤੇ ਸਭ ਤੋਂ ਪਹਿਲਾਂ ਮੈਂ ਜਹਾਜ਼ ਦੀ ਟਿਕਟ ਲੈ ਕੇ ਮੈਂ ਆਉਂਗਾ, ਹੋਰ ਕੋਈ ਆਵੇ ਨਾ ਆਵੇ। ਕਾਰਨ ਕੀ? ਉਹ ਨਾ ਜਾਣ ਦੇ ਚੱਕਰ 'ਚ ਵਕੀਲਾਂ ਨੂੰ ਪੈਸੇ ਦਿਓ, ਤੇ ਵਕੀਲ ਫਿਰ ਜਿਹੜੇ ਦੇਸ਼ਾਂ ਦੇ ਵਿੱਚ ਡਾਲਰ ਚੱਲਦੇ ਆ, ਵਕੀਲ 10, 20, 50 ਹਜ਼ਾਰ ਡਾਲਰ ਤੋਂ ਘੱਟ ਗੱਲ ਹੀ ਨਹੀਂ ਕਰਦੇ। ਇਸ ਕਰਕੇ ਆਜੋ ਆਜੋ ਆਜੋ, ਅਮਰੀਕਾ ਤੁਸੀਂ ਵਸਾਉਣਾ, ਉਹ ਗੱਲਾਂ ਬਹੁਤ ਵਧੀਆ, ਬਹੁਤ ਵੀਡੀਓ ਚੱਲਦੀਆਂ। ਆਜੋ ਆਜੋ ਆਜੋ, ਜੇ ਆਹ ਥਾਂ ਤੇ ਨਾ ਤੁਸੀਂ ਸੁੱਖ ਸੁੱਖ ਲਈ ਤਾਂ ਤੁਹਾਡੀ ਧਰਮਰਾਜ ਨੇ ਸੁੱਖ ਪੂਰੀ ਕਰ ਦੇਣੀ ਆ, ਇਸ ਲਈ ਇੱਥੇ ਆ ਕੇ ਸੁੱਖ ਸੁੱਖੋ। ਇਹੋ ਜਿਹੀਆਂ ਵੀਡੀਓ ਬਹੁਤ ਚੱਲਦੀਆਂ। ਇਸ ਕਰਕੇ ਆਪਾਂ ਕਿਸੇ ਦੇ ਦੁਸ਼ਮਣ ਨਹੀਂ ਹੈਗੇ, ਆਪਾਂ ਆਪਣੀ ਜਾਣਕਾਰੀ ਸ਼ੇਅਰ ਕਰਦੇ ਹਾਂ, ਜਿਹੜਾ ਮੇਰਾ ਦਿਮਾਗ ਕਹਿੰਦਾ। ਤੇ ਗੱਲ ਉਹੀ ਆ ਵੀ ਐਂ ਨਹੀਂ ਹੁੰਦਾ ਹੁੰਦਾ। ਹਰੇਕ ਦੇਸ਼ ਦੇ ਵਿੱਚ ਰੂਲ ਐਂਡ ਰੈਗੂਲੇਸ਼ਨ ਹੁੰਦੇ ਆ, ਕਿੰਨੇ ਕੁ ਲੋਕਾਂ ਨੂੰ ਉਹਨਾਂ ਨੇ ਟੂਰਿਸਟ ਵੀਜ਼ਾ ਦੇਣਾ, ਕਿੰਨੇ ਕੁ ਲੋਕਾਂ ਨੂੰ ਸਟੂਡੈਂਟ ਵੀਜ਼ੇ ਦੇਣੇ ਆ। ਤੇ ਜਨਤਾ, ਮੈਂ ਸਿੱਧੀ ਗੱਲ ਕਰਦਾ, 100 ਵਿੱਚੋਂ 100 ਬੰਦੇ ਕਦੇ ਨਹੀਂ ਪਾਸ ਹੁੰਦੇ ਹੁੰਦੇ। 100 ਬੰਦਿਆਂ ਦਾ ਤੁਸੀਂ ਵੀਜ਼ਾ ਅਪਲਾਈ ਕਰ ਦਿਓ, 100।